ਪਿੰਡ ਦੇ ਬਾਹਰ ਰਾਮਕ੍ਰਿਸ਼ਨ ਨਾਮ ਦਾ ਇੱਕ ਕਿਸਾਨ ਰਹਿੰਦਾ ਸੀ। ਉਸ ਦਾ ਇੱਕ ਬਹੁਤ ਪੁਰਾਣਾ ਊਠ ਸੀ, ਜੋ ਸਾਲਾਂ ਤੋਂ ਉਸ ਦਾ ਸਾਥ ਦਿੰਦਾ ਆ ਰਿਹਾ ਸੀ। ਪਰ ਹੁਣ ਊਠ ਬੁੱਢਾ ਹੋ ਗਿਆ ਸੀ ਅਤੇ ਕੰਮ ਵਿੱਚ ਇੰਨਾ ਕੁਸ਼ਲ ਨਹੀਂ ਰਿਹਾ। ਇੱਕ ਦਿਨ ਤੁਰਦੇ ਫਿਰਦੇ ਊਠ ਅਚਾਨਕ ਇੱਕ ਸੁੱਕੇ ਹੋਏ ਟੋਏ ਵਿੱਚ ਡਿੱਗ ਪਿਆ। ਟੋਆ ਬਹੁਤ ਡੂੰਘਾ ਸੀ। ਊਠ ਉੱਚੀ-ਉੱਚੀ ਚੀਕਣ ਲੱਗ ਪਿਆ। ਕਿਸਾਨ ਭੱਜਿਆ ਅਤੇ ਦੇਖਿਆ ਕਿ ਊਠ ਬਾਹਰ ਨਹੀਂ ਨਿਕਲ ਸਕਿਆ। ਰਾਮਕ੍ਰਿਸ਼ਨ ਉਲਝਣ ਵਿੱਚ ਸੀ, ਮੈਨੂੰ ਕੀ ਕਰਨਾ ਚਾਹੀਦਾ ਹੈ? ਇਹ ਪੁਰਾਣਾ ਹੈ ਅਤੇ ਇਸ ਨੂੰ ਬਾਹਰ ਕੱਢਣ ਲਈ ਮਿਹਨਤ ਅਤੇ ਪੈਸੇ ਦੋਵੇਂ ਲੱਗਣਗੇ। ਬਹੁਤ ਸੋਚ-ਵਿਚਾਰ ਕਰਨ ਤੋਂ ਬਾਅਦ ਉਸਨੇ ਫੈਸਲਾ ਕੀਤਾ, ਸ਼ਾਇਦ ਸਮਾਂ ਆ ਗਿਆ ਹੈ, ਇਸ ਨੂੰ ਇੱਥੇ ਦੱਬਣਾ ਬਿਹਤਰ ਹੋਵੇਗਾ। ਇਸ ਨੂੰ ਮਿੱਟੀ ਨਾਲ ਢੱਕ ਦੇਣਾ। ਉਸਨੇ ਪਿੰਡ ਵਾਸੀਆਂ ਨੂੰ ਬੁਲਾਇਆ। ਸਾਰਿਆਂ ਨੇ ਬੇਲਚੇ ਚੁੱਕੇ ਅਤੇ ਇਸ ਨੂੰ ਮਿੱਟੀ ਨਾਲ ਢੱਕਣਾ ਸ਼ੁਰੂ ਕਰ ਦਿੱਤਾ। ਪਹਿਲਾਂ ਤਾਂ ਊਠ ਡਰ ਦੇ ਮਾਰੇ ਉੱਚੀ-ਉੱਚੀ ਚੀਕਣ ਲੱਗ ਪਿਆ, ਪਰ ਕੁਝ ਦੇਰ ਬਾਅਦ ਇਹ ਅਚਾਨਕ ਚੁੱਪ ਹੋ ਗਿਆ। ਪਿੰਡ ਵਾਸੀ ਮਿੱਟੀ ਪਾਉਂਦੇ ਰਹੇ, ਜਦੋਂ ਕਿ ਕਿਸਾਨ ਸਮੇਂ-ਸਮੇਂ 'ਤੇ ਅੰਦਰ ਝਾਕਦਾ ਰਿਹਾ। ਫਿਰ ਹੈਰਾਨ ਹੋ ਕੇ ਉਸਨੇ ਦੇਖਿਆ, ਜਦੋਂ ਵੀ ਊਠ ਦੀ ਪਿੱਠ 'ਤੇ ਚਿੱਕੜ ਪੈਂਦਾ ਸੀ, ਇਹ ਇਸ ਨੂੰ ਹਿਲਾ ਕੇ ਉਸ ਦੇ ਉੱਪਰ ਖੜ੍ਹਾ ਹੋ ਜਾਂਦਾ ਸੀ। ਚਿੱਕੜ ਹੌਲੀ-ਹੌਲੀ ਟੋਏ ਨੂੰ ਭਰ ਦਿੰਦਾ ਸੀ ਅਤੇ ਊਠ ਉੱਚਾ ਅਤੇ ਉੱਚਾ ਚੜ੍ਹਦਾ ਜਾਂਦਾ ਸੀ। ਥੋੜ੍ਹੀ ਦੇਰ ਵਿੱਚ ਊਠ ਟੋਏ ਵਿੱਚੋਂ ਬਾਹਰ ਨਿਕਲਦਾ ਗਿਆ। ਪਿੰਡ ਵਾਲੇ ਹੈਰਾਨ ਰਹਿ ਗਏ। ਜਿਸ ਚਿੱਕੜ ਨੂੰ ਉਹ ਸਮਝਦੇ ਸਨ ਕਿ ਉਹ ਖਤਮ ਹੋ ਗਿਆ ਹੈ, ਉਹ ਪੌੜੀ ਵਿੱਚ ਬਦਲ ਗਿਆ ਸੀ। ਯਾਦ ਰੱਖੋ, ਤੁਹਾਡੀ ਜ਼ਿੰਦਗੀ ਵਿੱਚ ਤੁਹਾਡੇ 'ਤੇ ਕਈ ਤਰੀਕਿਆਂ ਨਾਲ ਚਿੱਕੜ ਸੁੱਟਿਆ ਜਾਵੇਗਾ। ਕੋਈ ਤੁਹਾਨੂੰ ਅੱਗੇ ਵਧਣ ਤੋਂ ਰੋਕਣ ਲਈ ਬੇਲੋੜੀ ਆਲੋਚਨਾ ਕਰੇਗਾ, ਕੋਈ ਤੁਹਾਡੀ ਸਫਲਤਾ ਦੀ ਈਰਖਾ ਵਿੱਚ ਤੁਹਾਨੂੰ ਬੁਰਾ ਭਲਾ ਕਹੇਗਾ, ਕੋਈ ਤੁਹਾਡੇ ਤੋਂ ਅੱਗੇ ਨਿਕਲਣ ਲਈ ਤੁਹਾਡੇ ਆਦਰਸ਼ਾਂ ਦੇ ਉਲਟ ਰਸਤੇ ਅਪਣਾਉਂਦਾ ਦਿਖਾਈ ਦੇਵੇਗਾ। ਅਜਿਹੀ ਸਥਿਤੀ ਵਿੱਚ ਤੁਹਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ ਅਤੇ ਖੂਹ ਵਿੱਚ ਨਹੀਂ ਰਹਿਣਾ ਚਾਹੀਦਾ, ਪਰ ਹਿੰਮਤ ਨਾਲ ਹਰ ਚਿੱਕੜ ਨੂੰ ਸੁੱਟ ਦਿਓ। ਇਸ ਤੋਂ ਸਿੱਖੋ ਅਤੇ ਇਸ ਨੂੰ ਪੌੜੀ ਵਿੱਚ ਬਦਲ ਦਿਓ। ਆਪਣੇ ਆਦਰਸ਼ਾਂ ਨੂੰ ਛੱਡੇ ਬਿਨਾਂ ਆਪਣੇ ਕਦਮ ਅੱਗੇ ਵਧਾਉਂਦੇ ਰਹੋ। ਸਕਾਰਾਤਮਕ ਰਹੋ, ਸਕਾਰਾਤਮਕ ਜੀਓ।